ਤੇ ਲੋ ਬਈ, ਸਵਾਗਤ ਹੈ ਅੱਜ ਕੇ ਬਲੌਗ ਮਾ। ਤੇ ਪਹੁੰਚ ਗਏ ਤੇ ਬੀਰੋ ਮਾਜਰੀ। ਬਾਕੀ ਖੜਾ ਦਿਆ ਟਰੈਕਟਰ, ਟਰਾਲਾ ਬੈਕ ਲਾ ਦਿਆ ਤਾ। ਤੇ ਸ਼ਟਰਿੰਗ ਦੇਖਦੇ ਆ ਕਿੰਨੀ ਕੁ ਲੱਗਣੀ। ਤੇ ਬਈ ਅੱਧੀ ਸ਼ਟਰਿੰਗ ਲੱਗ ਗਈ, ਅੱਧੀ ਰਹਿ ਗਈ। ਤੇ ਕਰ ਦਿਆ ਤਾ ਬਈ ਸਾਈਡ, ਦੂਜੀ ਸਾਈਡ ਟਰੈਕਟਰ। ਤੇ ਰੱਖਣ ਲੱਗੇ ਵੀ ਗਾਡਰ 22 ਫੁੱਟ ਲੰਬੇ। ਬਾਕੀ ਸ਼ਟਰਿੰਗ ਦਾ ਲੱਦ ਦੂਗੀ ਜਿਹੜੀ ਪਲੇਟਾਂ ਦੀਆਂ, ਬਾਕੀ ਥੋੜ੍ਹੀਆਂ ਹੋਰ ਰਹਿ ਗਈਆਂ ਹੋਣੀਆਂ ਤੇ ਉਹ ਲੱਦੂਗੇ। ਤੇ ਗਾਡਰ ਵੀ ਰੱਖ ਲਏ। ਬਾਈ, ਤੇ ਲੱਦ ਲਿਆ ਜੀ ਸ਼ਟਰਿੰਗ, ਮੈਂ ਵੀ ਡੈਡੀ ਲੱਦ ਕੇ ਦਿੱਤਾ ਹੁਣ। ਇਹ ਹੈ। ਟਰਾਲਾ ਇੱਕ ਗੇੜਾ ਕੱਢ ਲੱਗ ਜੂਗਾ ਹੋਰ। ਟਰਾਲਾ ਤੇ ਆਪਾਂ ਲੈ ਕੇ ਚੱਲੇ ਕੱਖਾਂ ਵਾਲਾ ਟੈਂਪੂ। ਦੇਖ ਦੇਖ। ਤੇ ਚੱਲਦੇ ਆ ਨਾ, ਦੇਖਦੇ ਆ ਫਿਰ। ਇੱਕ ਗਾਡਰ 22 ਫੁੱਟ ਲੰਬਾ ਤੇ ਦੋ 20 ਫੁੱਟ ਵਾਲੇ ਆ, ਇੱਕ 18 ਫੁੱਟ ਵਾਲਾ। 18 ਵਾਲਾ ਤਾਂ ਚੱਲ ਕੋਈ ਏਡਾ ਉਹ ਨਹੀਂ ਹੈ, ਪਰ 22 ਫੁੱਟ ਵਾਲੇ ਜ਼ਿਆਦਾ ਲੰਬੇ ਆ। ਦੇਖਦੇ ਆ ਨੇ। ਓ ਬਈ, ਤੇ ਮੋਟਰਸਾਈਕਲ ਸਾਈਡ ਕਰੇ ਪਹਿਲਾਂ ਤਾਂ। ਤੇ ਲਾ ਰਹੇ ਬੈਕ ਨਾ। ਚੱਲ, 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 ਚੱਲ। ਲੋ ਬਈ, ਤੇ ਤਾਰ ਦੀ ਸ਼ਟਰਿੰਗ, ਪਲੇਟਾਂ ਰਹਿ ਗਈਆਂ। ਗਾਡਰ ਦਾ ਵਿਛਾ ਦੇ ਤੇ।
ਤੇ ਸ਼ਟਰਿੰਗ ਤਾਰ ਲਈ ਤੀ, ਟਰਾਲਾ ਲਾ ਦਿਆ ਬੈਕ ਪਿੱਛੇ, ਇੱਥੇ ਖੜਾ ਦਿਆ। ਪਲੇਟਾਂ ਪਲੂਟਾਂ ਕੱਲ੍ਹ ਤਾਰ ਲੂੰਗੇ ਤੇ ਲਾ ਦੇਣ ਗੇਟ। ਤੇ ਮਿਲਦੇ ਆ ਫਿਰ, ਕਰਦੇ ਆ ਵੀਡੀਓ ਦੀ ਐਂਡਿੰਗ। ਚਲਾ।
ਛੇਤੀ ਛੇਤੀ ਕਿਸੇ ਨਾਲ ਖੁੱਲ੍ਹਦੇ ਨੀ ਬਿੱਲੋ, ਰਾਹ ਸੋਇਆ ਸੀ ਕਦੇ ਭੁੱਲਦੇ ਨੀ। ਮੈਂ ਕਿਹਾ ਥੁੱਕ ਕੇ ਜਟਾ ਦੇ।